ਇਸ ਕਮਰੇ ਦੇ ਵਿੱਚ ਹੋਈ ਸੀ ਭਾਈ ਬਚਿੱਤਰ ਸਿੰਘ ਜੀ ਨੇ ਆਖਰੀ ਸਾਹ ਲਏ ਸੀ, ਸ਼ਹੀਦ ਭਾਈ ਬਚਿੱਤਰ ਸਿੰਘ ਜੀ ਨੇ। ਇਸ ਕਮਰੇ ਵਿੱਚ ਕੀਤੀ ਗਈ ਸੀ bibi mumtaz ਵੱਲੋਂ ਭਾਈ ਬਚਿੱਤਰ ਸਿੰਘ ਜੀ ਨੂੰ ਮੱਲਮ ਪੱਟੀ। ਤੇ ਇਹ ਪੁਰਾਣਾ ਕਮਰਾ, ਤੇ ਇਸ ਕਮਰੇ ਦੇ ਵਿੱਚ ਹੀ bibi mumtaz ਨੇ ਭਾਈ ਬਚਿੱਤਰ ਸਿੰਘ ਜੀ ਦੀ ਮੱਲਮ ਪੱਟੀ ਕੀਤੀ ਸੀ ਤੇ ਇਸੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਨੇ ਆਖਰੀ ਸਾਹ ਲਏ ਸੀ। ਤੇ ਉਹਨਾਂ ਦਾ ਸੰਸਕਾਰ ਵੀ ਇੱਥੇ ਇੱਕ ਕਿੱਲੇ ਦੀ ਵਿੱਥ 'ਤੇ ਹੋਇਆ ਸੀ ਭਾਈ ਬਚਿੱਤਰ ਸਿੰਘ ਜੀ ਦਾ। ਹਾਂ, ਪਿੰਡ ਹੈ ਜੀ kotla nihang ਖਾਨ, ਗੁਰਦੁਆਰਾ ਸ੍ਰੀ bhatha sahib ਤੋਂ ਇੱਕ ਕਿਲੋਮੀਟਰ ਦੀ ਦੂਰੀ 'ਤੇ ਇਹ ਗੁਰਦੁਆਰਾ ਸਾਹਿਬ ਹੈ। ਆਇਓ ਜੀ ਜ਼ਰੂਰ ਦਰਸ਼ਨ ਦੇਣੇ ਇਸ ਜਗ੍ਹਾ 'ਤੇ ਵੀ।